ਅਫਸਰਾਂ ਦਫ਼ਤਰ ਆਪਣੀ ਬਿਨੁਸੁਲੜਕੀ ਨੂੰ ਜਲਾ ਉਸ ਨੂੰ ਸੈਣ ਕੀਤਾ ਕਿ ਕਾਰਨ ਸੀਗਾ ਕਿਥੋਂ ਦੀ ਰਹਿਣ ਵਾਲੀ ਸੀ ਸਾਨੂੰ ਇਤਲਾਹ ਮਿਲੀ ਸੀ ਜਸਪ੍ਰੀਤ ਕੌਰ ਪੁੱਤਰੀ ਸ਼ਰਨਜੀਤ ਸਿੰਘ ਇਹ ਜੋਗਾ ਪਿੰਡ ਦੀ ਹੈ ਮਾਨਸਾ ਜ਼ਿਲ੍ਹੇ ਦੀ ਰਹਿਣ ਵਾਲੀ ਸੀ ਇਹ 119 ਨੰਬਰ ਰੂਮ ਹੈ ਬੀਬੀ ਸਾਹਿਬਕੌਰ ਹੋਸਟਲ ਦਾ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ ਇਹਨੇ ਸੁਸਾਈਡ ਬਾਰੇ ਇਤਲਾਹ ਮਿਲੀ ਸੀ ਇਸ ਤੇ ਮੌਕੇ ਪਰ ਜਾ ਕੇ ਦੇਖਿਆ ਤਾਂ ਇਹਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਸੀ ਕਾਰਨ ਕੀ ਕਰਨ ਸੀ ਇਹ ਕਾਰਨ ਇਹਦਾ ਉਹਦੇ ਪੇਰੈਂਟਸ ਤੋਂ ਬਦ ਪੜਾਈ ਤੋਂ ਇਹ ਡਿਪਰੈਸ਼ਨ ਸੀਗੀ तकरीबन ਇਹ ਪੜਦਾ ਨਹੀਂ ਸੀ ਚਾਹੁੰਦੀ ਜਿਸ ਕਾਰਨ ਇਹ ਡਿਪਰੈਸ਼ਨ ਚੱਲਦੀ ਸੀਗੀ ਘਰਦਿਆਂ ਨੂੰ ਕਈ ਵਾਰ ਕਿਹਾ ਪਰ ਇਹ ਸੀ ਵੀ ਪੜ ਲਓ ਵਿੱਚ ਕੁਝ ਬਣ ਜੂਗੇ ਕਿਹੜੀ ਕਲਾਸ ਦੀ ਇਹ ਇਹ ਬੀਐਸਸੀ 3rd ইয়ার ਦੀ ਸਟੂਡੈਂਟ ਸੀਗੀ ਕਿੰਨੇ ਟਾਈਮ ਤੋਂ ਇਹ ਜਿਹੜੀ ਕਿਤਾਬ ਨੇ ਬੀਚ ਪੜ ਰਹੀ تھی ਇਹ ਨੂੰ ਇਹ ਤਾਂ 5 ਵੀਰੀ ਕਰ ਰਹੀ ਸੀ ਜੋ 3rd ইয়ার ਸੀਗਾ ਇਹਦਾ 3 ਸਾਲ ਹੋ ਗਏ ਨੇ ਤੇ 194 ਬੀ ਐਨ ਐਸ ਤਹਿਤ ਇਹਦੀ ਕਾਰਵਾਈ ਅਮਲ ਚ ਚਲਦੀ ਜਾਂਦੀ ਹੈ ਹਾਂ ਕਿਹਦੇ ਬਿਆਨ ਦੇ ਮੱਦੇ ਹਾਂਜੀ ਕਿਹਦੇ ਬਿਆਨ ਦੇ ਇਹਦੇ ਪਿਤਾ ਸ਼ਰਨਜੀਤ ਸਿੰਘ ਆ ਉਹਦੇ ਬਿਆਨ ਤੇ ਕਾਰਵਾਈ ਅਮਲ ਚ ਕੀਤੀ ਜਾਂਦੀ ਹੈ ਅੱਜ ਪੋਸਟਮਾਰਟਮ ਕਰਵਾ ਕੇ ਹੁਣੀ ਉਹਦੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ